ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਸਾਡੀ ਜ਼ਿੰਦਗੀ ਹੈ ਨਾ, ਉਹ ਵੀ ਇੱਕ ਖੇਡ ਦੀ ਤਰ੍ਹਾਂ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਸਤਰੰਜ ਦੀ ਖੇਡ। ਸਤਰੰਜ ਦੀ ਖੇਡ ਖੇਡਦੇ ਵਕਤ ਪਿਆਦੇ ਵੀ ਹੁੰਦੇ ਨੇ, ਬਾਦਸ਼ਾਹ ਵੀ ਹੁੰਦਾ ਹੈ, ਪਰ ਜਦੋਂ ਖੇਡ ਖਤਮ ਹੁੰਦੀ ਹੈ, ਇੱਕੋ ਹੀ ਡੱਬੇ ਦੇ ਅੰਦਰ ਪਿਆਦੇ ਤੇ ਬਾਦਸ਼ਾਹ ਦੋਵਾਂ ਨੂੰ ਇਕੱਠਿਆਂ ਕਰਕੇ ਸਮੇਟ ਕੇ ਰੱਖ ਦਿੱਤਾ ਜਾਂਦਾ ਹੈ। ਤੁਸੀਂ ਕਿਸ ਘਰ ਦੇ ਅੰਦਰ ਜਨਮ ਲਿਆ, ਅਮੀਰ ਪਿਓ ਦੇ ਘਰ ਦੇ ਅੰਦਰ, ਗਰੀਬ ਪਿਓ ਦੇ ਘਰ ਦੇ ਅੰਦਰ, ਅਨਪੜ੍ਹ ਪਿਓ ਦੇ ਘਰ ਦੇ ਅੰਦਰ ਜਾਂ ਪੜ੍ਹੇ ਲਿਖੇ ਵੈਲ ਐਜੂਕੇਟਿਡ ਪਿਓ ਦੇ ਘਰ ਦੇ ਅੰਦਰ ਜਨਮ ਲਿਆ। ਜ਼ਿੰਦਗੀ ਦੀ ਖੇਡ ਖੇਡਦਿਆਂ ਖੇਡਦਿਆਂ ਕਦੇ ਤੁਸੀਂ ਬਾਦਸ਼ਾਹ ਹੁੰਦੇ ਹੋ, ਕਦੇ ਤੁਸੀਂ ਪਿਆਦੇ ਹੁੰਦੇ ਹੋ, ਕਦੇ ਤੁਸੀਂ ਅਮੀਰ ਫੈਕਟਰੀਆਂ ਦੇ ਮਾਲਕ ਹੁੰਦੇ ਹੋ ਤੇ ਕਦੇ ਉਹਨਾਂ ਫੈਕਟਰੀਆਂ ਦੇ ਅੰਦਰ ਕੰਮ ਕਰਨ ਵਾਲੇ ਮਜ਼ਦੂਰਾਂ ਦੀ ਕਤਾਰ ਦੇ ਅੰਦਰ ਤੁਸੀਂ ਖੜ੍ਹੇ ਮਿਲਦੇ ਹੋ। ਪਰ ਇਹ ਸਾਰੀ ਖੇਡ ਜਦੋਂ ਸਿਮਟਦੀ ਏ, ਜਦੋਂ ਖੇਡ ਖੇਡੀ ਜਾਂਦੀ ਏ, ਜਦੋਂ ਬੰਦੇ ਦਾ ਅੰਤਲਾ ਪਲ ਆਉਂਦਾ ਹੈ, ਉਦੋਂ ਇੱਕੋ ਜਗ੍ਹਾ ਦੇ ਉੱਤੇ ਜਾ ਕੇ ਜਿਵੇਂ ਪਿਆਦੇ ਤੇ ਬਾਦਸ਼ਾਹ ਇੱਕ ਡੱਬੇ ਦੇ ਅੰਦਰ ਬੰਦ ਹੁੰਦੇ ਨੇ, ਤਿਵੇਂ ਇੱਕੋ ਮਰਘਟ ਦੇ ਅੰਦਰ, ਇੱਕੋ ਸ਼ਮਸ਼ਾਨ ਦੇ ਅੰਦਰ, ਇੱਕੋ ਕਬਰਿਸਤਾਨ ਦੇ ਅੰਦਰ ਜਾ ਕੇ ਇਹਨਾਂ ਨੂੰ ਬਰਾਬਰਤਾ ਮਿਲ ਜਾਂਦੀ ਹੈ। ਉੱਥੇ ਨਾ ਵੇਖੀ ਜਾਂਦੀ ਇਹਦੀ ਜਾਤ ਕੀ, ਇਹਦਾ ਧਰਮ ਕੀ ਹੈ, ਨਾ ਇਹ ਵੇਖਿਆ ਜਾਂਦਾ ਹੈ ਵੀ ਅਮੀਰ ਕਿੰਨਾ ਹੈ, ਤਰੀਨ ਕਿੰਨਾ ਹੈ, ਗਰੀਬ ਕਿੰਨਾ ਹੈ ਜਾਂ ਨਹੀਂ, ਇਹਨੇ ਜ਼ਿੰਦਗੀ ਨੂੰ ਕਿਵੇਂ ਗੁਜ਼ਾਰਿਆ ਹੈ, ਇਹ ਗੱਲ ਪਿੱਛੇ ਰਹਿ ਜਾਂਦੀ, ਉੱਥੇ ਆਣ ਕੇ ਸਭ ਬਰਾਬਰ ਹੋ ਜਾਂਦੇ ਨੇ। ਔਰ ਉਸ ਤੋਂ ਬਾਅਦ ਇੱਕ ਹੋਰ ਗੱਲ ਕਰਾਂ, ਕੋਈ ਫਰਕ ਨਹੀਂ ਪੈਂਦਾ ਕਿਸੇ ਨੂੰ ਚੰਦਨ ਦੀ ਲੱਕੜ ਪਾ ਕੇ ਸਾੜਿਆ ਜਾ ਰਿਹਾ ਹੈ, ਦੇਸੀ ਘਿਓ ਪਾ ਕੇ ਸਾੜਿਆ ਜਾ ਰਿਹਾ ਹੈ, ਮਿੱਟੀ ਦਾ ਤੇਲ ਪਾ ਕੇ ਸਾੜਿਆ ਜਾ ਰਿਹਾ ਹੈ ਜਾਂ ਕਿੱਕਰਾਂ ਤੂਤਾਂ ਦੀ ਲੱਕੜ ਦੇ ਨਾਲ ਸਾੜਿਆ ਜਾ ਰਿਹਾ, ਫਰਕ ਨਹੀਂ ਪੈਂਦਾ। ਫਰਕ ਪੈਂਦਾ ਹੈ ਵੀ ਤੁਸੀਂ ਜ਼ਿੰਦਗੀ ਨੂੰ ਜੀਵਿਆ ਕਿਵੇਂ ਹੈ, ਜ਼ਿੰਦਗੀ ਨੂੰ ਗੁਜ਼ਾਰਿਆ ਕਿਵੇਂ ਹੈ, ਜ਼ਿੰਦਗੀ ਨੂੰ ਬੋਝ ਬਣਾ ਕੇ ਹੰਢਾਇਆ ਹੈ, ਜ਼ਿੰਦਗੀ ਨੂੰ ਸੌਖੇ ਤਰੀਕੇ ਦੇ ਨਾਲ ਹੰਢਾਇਆ ਹੈ। ਜ਼ਿੰਦਗੀ ਜਿਉਂਦੇ ਵਕਤ ਤੁਸੀਂ ਆਪਣੇ ਲਈ ਕੁਛ ਕਰ ਪਾਏ, ਸਮਾਜ ਲਈ, ਪਰਿਵਾਰ ਲਈ, ਦੇਸ਼ ਲਈ, ਕੌਮ ਲਈ ਕੁਛ ਕਰ ਪਾਏ ਜਾਂ ਨਹੀਂ ਕਰ ਪਾਏ। ਸਾਰੀ ਉਮਰ ਸਿੰਗ ਫਸਾ ਫਸਾ ਕੇ ਮਰਦੇ ਰਹੇ, ਕੁਰਜਦੇ ਰਹੇ, ਕਲਪਦੇ ਰਹੇ, ਈਰਖਾ ਦੀ ਅੱਗ ਦੇ ਅੰਦਰ ਸੜਦੇ ਰਹੇ, ਜਾਂ ਕਿਧਰੇ ਆਨੰਦ ਖੁਸ਼ੀ ਦਾ ਪਲ ਵੀ ਤੁਹਾਡੇ ਜੀਵਨ ਦੇ ਅੰਦਰ ਆਇਆ, ਜਾਂ ਤੁਸੀਂ ਖੁਸ਼ੀ ਦੇ ਕੁਛ ਪਲ ਆਪਣੀ ਲਾਈਫ ਦੇ ਅੰਦਰ ਹੰਢਾਏ ਜਾਂ ਨਹੀਂ ਹੰਢਾਏ, ਫਰਕ ਇਸ ਗੱਲ ਦਾ ਪੈਂਦਾ। ਜਦੋਂ ਜ਼ਿੰਦਗੀ ਜਿਉਂਦੇ ਹੋ, ਇੱਕ ਦੋ ਨੁਕਤੇ ਨੇ, ਦੂਜਿਆਂ ਨੂੰ ਆਪਣੇ ਤੋਂ ਇਸ ਤਰ੍ਹਾਂ ਨਾ ਸਮਝਿਆ ਕਰੋ ਕਿ ਮੈਂ ਬਾਦਸ਼ਾਹ ਤੇ ਸਾਰੇ ਦੇ ਸਾਰੇ ਮੇਰੀ ਸੇਵਾ ਕਰਨ ਲਈ ਜਾਂ ਮੇਰੇ ਤੋਂ ਛੋਟੇ ਨੇ ਜਾਂ ਪਿਆਦੇ ਨੇ, ਜਾਂ ਇੱਦਾਂ ਸਮਝੋ ਵੀ ਇਹ ਸਾਰੇ ਕੀੜੇ ਮਕੌੜੇ ਨੇ, ਅਸਲ ਜ਼ਿੰਦਗੀ ਜਿਉਣ ਦਾ ਹੱਕ ਤੇ ਮੈਨੂੰ, ਇਹ ਸਾਰੇ ਮੇਰੇ ਸੇਵਾਦਾਰ ਨੇ, ਇਸ ਤਰ੍ਹਾਂ ਨਹੀਂ।
ਜਦੋਂ ਖੇਡ ਖਤਮ ਹੋਣੀ ਹੈ, ਉਦੋਂ ਤੁਹਾਨੂੰ ਮਰਘਟ ਨੇ, ਸ਼ਮਸ਼ਾਨ ਨੇ ਬਰਾਬਰ ਬਣਾ ਕੇ ਰੱਖ ਦੇਣਾ ਹੈ। ਇਸ ਕਰਕੇ ਆਪੇ ਤੋਂ ਬਾਹਰ ਨਾ ਜਾਇਆ ਕਰੋ। ਜੇ ਤੁਹਾਡੇ ਕੋਲ ਬਹੁਤਾ ਹੈ ਨਾ, ਤੁਹਾਡੀ ਕੰਪਨੀ ਹੈ, ਤੁਹਾਡੀ ਫੈਕਟਰੀ ਹੈ, ਤੁਸੀਂ ਵੱਡੇ ਹੋ, ਤੁਸੀਂ ਜ਼ਗੀਰਦਾਰ ਹੋ, ਤੁਹਾਡੇ ਖੇਤਾਂ ਵਿੱਚ ਮਜ਼ਦੂਰ ਕੰਮ ਕਰਦੇ ਨੇ, ਕੰਪਨੀ ਵਿੱਚ ਬਹੁਤ ਸਾਰੇ ਵਰਕਰ ਕੰਮ ਕਰਦੇ ਨੇ, ਤੇ ਉਹਨਾਂ ਨੂੰ ਕੀੜੇ ਮਕੌੜੇ ਨਾ ਸਮਝੋ, ਉਹਨਾਂ ਨੂੰ ਛੋਟੇ ਨਾ ਸਮਝੋ। ਕਦੇ ਉਹਨਾਂ ਦੇ ਕੋਲ ਬਹਿ ਕੇ ਹੱਸ ਲਿਆ ਕਰੋ, ਕਦੇ ਉਹਨਾਂ ਦੇ ਦੁੱਖ ਨੂੰ ਸੁਣ ਕੇ ਵੇਖਿਆ ਕਰੋ, ਦੁੱਖ ਨੂੰ ਵੰਡਾ ਕੇ ਵੇਖਿਆ ਕਰੋ। ਹੋ ਸਕਦਾ ਤੁਹਾਨੂੰ ਜ਼ਿੰਦਗੀ ਜਿਉਣ ਦੇ ਬਾਅਦ ਸਕੂਨ ਮਿਲਣਾ ਸ਼ੁਰੂ ਹੋ ਜਾਏ। ਪਰ ਕਰ ਕੀ ਰਹੇ ਹੋ? ਜੇ ਤੁਹਾਡੇ ਅੱਗੇ ਪਿੱਛੇ ਕੋਈ ਸੌ, ਪੰਜਾਹ, ਦੋ ਸੌ ਵਰਕਰ ਖਲੋਤੇ ਨਾ, ਤੇ ਕਾਲਰ ਚੁੱਕ ਕੇ ਚੱਲਦੇ ਹੋ, ਆਪਣੀ ਕਾਰ ਚੋਂ ਇਸ ਤਰ੍ਹਾਂ ਉਤਰਦੇ ਹੋ ਵੀ ਜਿਵੇਂ ਤੁਸੀਂ ਰੱਬ ਆ ਗਏ। ਕੁਛ ਨਹੀਂ ਹੋ, ਕੋਈ ਔਕਾਤ ਨਹੀਂ ਹੈ। ਜਦੋਂ ਤੁਸੀਂ ਉਸ ਜਗ੍ਹਾ ਤੇ ਜਾਣਾ ਹੈ ਨਾ, ਤੇ ਉਸ ਜਗ੍ਹਾ ਤੇ ਜਾਣ ਲੱਗਿਆ ਜਾਂ ਉਸ ਤੋਂ ਪਹਿਲਾਂ ਹੀ ਸਭ ਬਰਾਬਰ ਹੋਇਆ ਮਿਲਦਾ ਹੈ, ਕੁਛ ਕੰਮ ਨਹੀਂ ਆਉਂਦਾ। ਇਸ ਕਰਕੇ ਆਪੇ ਤੋਂ ਬਾਹਰ ਨਾ ਜਾਇਆ ਕਰੋ। ਜੇ ਜ਼ਿਆਦਾ ਹੈ ਤੇ ਜਰ ਕੇ ਖਾਓ। ਜੇ ਅਮੀਰੀ ਹੈ, ਵਜ਼ੀਰੀ ਹੈ, ਮੰਤਰੀ ਹੈ, ਮਿਨਿਸਟਰ ਹੋ, ਬਾਦਸ਼ਾਹ ਹੋ, ਤੇ ਕਿਸੇ ਨੂੰ ਤੰਗ ਨਾ ਕਰਿਆ ਕਰੋ। ਜੇ ਤੰਗ ਕਰੋਗੇ ਤੇ ਉਹ ਤੰਗ ਕਰਨ ਵਾਲੇ ਪਲ, ਉਹ ਘੜੀਆਂ ਤੁਹਾਨੂੰ ਅਖੀਰ ਤੇ ਜਾ ਕੇ ਚੇਤੇ ਆਉਣਗੀਆਂ ਵੀ ਮੈਂ ਲੋਕਾਂ ਦਾ ਸਵਾਰ ਤੇ ਕੁਝ ਨਹੀਂ ਸਕਿਆ, ਪਰ ਮੇਰੇ ਕੋਲੋਂ ਲੋਕ ਦੁਖੀ ਬੜੇ ਹੋਏ ਨੇ। ਦੁੱਖ ਦੇਣਾ ਬੰਦ ਕਰੋ, ਧੋਖਾ ਧੜੀ ਬੰਦ ਕਰੋ, ਬੇਈਮਾਨੀ ਠੱਗੀ ਠੋਰੀ ਬੰਦ ਕਰੋ, ਆਪੇ ਵਿੱਚ ਰਹਿ ਕੇ ਚੱਲੋ ਤਾਂ ਕਿ ਜਿਹੜੇ ਚਾਰ ਦਿਨ ਜ਼ਿੰਦਗੀ ਦੇ ਮਿਲੇ ਨੇ ਉਹ ਸਕੂਨ ਦੇ ਨਾਲ ਗੁਜ਼ਾਰ ਸਕੋ। ਪਰਿਵਾਰ ਦੇ ਅੰਦਰ ਵੀ ਤੁਸੀਂ ਤੇ ਇਸ ਤਰ੍ਹਾਂ ਹੀ ਰਹਿੰਦੇ ਹੋ ਵੀ ਜਿਵੇਂ ਮੈਂ ਹੀ ਸਾਰਾ ਕੁਝ ਹਾਂ, ਬਾਕੀ ਕੁਝ ਹੈ ਹੀ ਨਹੀਂ। ਪਰਿਵਾਰ ਦੇ ਸਾਰੇ ਜੀਆਂ ਦੀ ਅਹਿਮੀਅਤ ਆਪਣੀ ਆਪਣੀ ਹੈ। ਇਕੱਲਾ ਬਾਦਸ਼ਾਹ ਪਿਆਦਿਆਂ ਤੋਂ ਬਗੈਰ ਕੁਝ ਨਹੀਂ ਹੈ। ਇਕੱਲਾ ਪਰਿਵਾਰ ਦਾ ਮੁਖੀਆ ਪਰਿਵਾਰ ਦੇ ਬਾਕੀ ਮੈਂਬਰਾਂ ਤੋਂ ਬਗੈਰ ਕੁਝ ਨਹੀਂ ਹੈ। ਪਰਿਵਾਰ ਦੇ ਵਿੱਚ ਵੀ ਰਹਿਣ ਦਾ ਸਲੀਕਾ ਨਹੀਂ ਤੁਹਾਨੂੰ ਆ ਰਿਹਾ, ਦੁਨੀਆ ਵਿੱਚ ਰਹਿਣ ਦਾ ਸਲੀਕਾ ਕਿੱਥੋਂ ਆਉਣਾ? ਸ਼ਰੀਕੇ ਵਿੱਚ ਰਹਿਣ ਦਾ ਸਲੀਕਾ ਨਹੀਂ, ਬਰਾਦਰੀ ਵਿੱਚ ਰਹਿਣ ਦਾ ਸਲੀਕਾ ਨਹੀਂ, ਰਿਸ਼ਤੇਦਾਰਾਂ ਵਿੱਚ ਰਹਿਣ ਦਾ ਸਲੀਕਾ ਨਹੀਂ। ਬਣੇ ਫਿਰੋ ਆਪਣੇ ਆਪ 'ਚ ਜੋ ਮਰਜ਼ੀ ਬਣੇ ਫਿਰੋ, ਬਾਦਸ਼ਾਹ ਬਣ ਜਾਓ, ਭਿਖਾਰੀ ਬਣ ਜਾਓ, ਕੌਣ ਪੁੱਛਦਾ ਹੈ ਤੁਹਾਡੀ ਬਾਦਸ਼ਾਹ ਨੂੰ? ਬਾਦਸ਼ਾਹਤ ਤੁਹਾਡੀ ਬਾਹਰ ਮੁਖੀ ਨਾ ਹੋਵੇ, ਬਾਦਸ਼ਾਹਤ ਤੁਹਾਡੀ ਲੋਕਾਂ ਦੇ ਦਿਲਾਂ ਤੇ ਹੋਵੇ। ਹਾਂ, ਇਹ ਗੱਲ ਠੀਕ ਹੈ ਵੀ ਸਾਰਿਆਂ ਨੇ ਆਪਣੇ ਮਨ ਦੇ ਅੰਦਰ, ਦਿਲ ਦੇ ਅੰਦਰ ਜਗ੍ਹਾ ਤੇ ਗੁਰੂਆਂ ਪੀਰਾਂ ਨੂੰ ਵੀ ਨਹੀਂ ਦਿੱਤੀ, ਠੀਕ ਹੈ, ਪਰ ਬਹੁਤਾਤ ਲੋਕਾਂ ਨੇ ਤੇ ਜਗ੍ਹਾ ਦਿੱਤੀ ਹੈ ਨਾ। ਕੁਛ ਇੱਦਾਂ ਦਾ ਕਰਕੇ ਚੱਲੋ, ਜੇ ਕੋਈ ਚਾਰ ਤੁਹਾਡੇ ਵਿਰੁੱਧ ਚੱਲ ਰਹੇ ਨੇ, ਪਰ ਕਮ ਸੇ ਕਮ ਚਾਰ ਸੌ ਤੇ ਤੁਹਾਡੇ ਨਾਲ ਚੱਲਦੇ ਹੋਣ, ਤੁਹਾਡੀ ਗੱਲ ਦਾ ਹੁੰਗਾਰਾ ਭਰਦੇ ਹੋਣ। ਤੋ ਖੈਰ ਆਪੇ ਦੇ ਅੰਦਰ ਰਹਿ ਕੇ ਚੱਲੋ, ਖੁਸ਼ੀਆਂ ਨੂੰ ਮਾਣੋ, ਖੁਸ਼ੀਆਂ ਨੂੰ ਬਣਾਓ, ਖੁਸ਼ੀਆਂ ਨੂੰ ਵੰਡੋ ਤੇ ਵੰਡਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।